ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਵੀਰ ਜੀ ਇੱਕ ਬਹੁਤ ਹੀ ਖੂਬਸੂਰਤ ਚੰਗੇ ਥਣ ਚੱਡੇ ਲੇਵੇ ਵਾਲੀ ਤੁਹਾਨੂੰ ਵੈੜ ਵਿਖਾਉਣੇ ਆ। ਖੋਲਿਓ ਵੀਰ ਜੀ ਮਾੜੀ ਜੀ।
ਹੌਲੀ ਹੌਲੀ।
ਵੀਰ ਜੀ ਤਾਜੀ ਸੂਈ ਜੇ, ਕੀ ਮਗਰ ਇਹਦੇ?
ਮਗਰ ਬੱਚਾ ਜੀ।
ਮਗਰ ਵੱਛਾ ਜੇ ਵੀਰ ਕਹਿੰਦੇ। ਕਿੱਦਾਂ ਦੀ ਸੂਈ ਜੇ?
ਉਹ ਤਾਜੀ ਪਰਸੋਂ ਸੂਈ ਜੀ।
ਅੱਛਾ, ਪਰਸੋਂ ਸੂਈ ਜੇ।
ਆ ਬੱਚਾ ਜੀ।
ਕਿੰਨਾ ਬੋਲਾ ਜੇ ਤਿਆਰ ਆ?
ਬੋਲਾ ਹੋਊਗਾ 10 11 ਕਿਲੋ ਜੀ, ਕੱਲ ਸਵੇਰੇ ਸਾਫ ਕੀਤੀ ਜੀ।
ਅੱਛਾ ਅੱਛਾ।
ਹਾਂਜੀ।
ਆ 11 ਕਿਲੋ ਬੋਲਾ ਵੀਰ ਕਹਿੰਦਾ ਤਿਆਰ ਆ। ਤੇ ਬਾਕੀ ਕਿੰਨੇ ਕੁ ਦੁੱਧ ਦਾ ਰਿਕਾਰਡ ਰਿਕੂਡ ਦਾ ਪਤਾ ਇਹਦੇ ਬਾਰੇ?
ਕਾਰਨ ਇਹਦੇ ਵਿੱਚ 17 18 ਕਿਲੋ ਦੁੱਧ ਦਿੰਦੀ ਹੈ।
ਅੱਛਾ, 17 18 ਕਿਲੋ।
ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਮੁੱਲ?
ਚੋਣ ਚਾਣ ਬਹੁਤ ਖਰੀ ਜੀ।
ਚੋਣ ਸਾਹਿਬ ਠੰਡੀ ਸੀਲ ਜੇ ਉਦਾਂ?
ਬਹੁਤ ਠੰਡੀ ਧੀਰੀ ਪਾਉਂਗਾ, ਬਹੁਤ ਬਾਤ ਥੱਲੇ ਰੱਖ ਕੇ ਬਾਲਟੀ ਚੋਲੋ ਹਿਲਦੀ ਨਹੀਂ।
ਤੇ ਕੀ ਮੁੱਲ ਜੇ ਇਹਦਾ?
ਮੁੱਲ ਤੇ 65,000 ਰੁਪਏ ਕਰਦੇ ਜੀ।
ਅੱਛਾ, 65,000। ਕਿੰਨੇ ਦੀ ਦੇ ਦੇਣੀ? ਹਾਂ ਨਾ ਹੀ ਬਿਲਕੁਲ ਮਾਨਤਾਨ ਕਰਕੇ।
ਜੋ ਵੈਸੇ ਮਾਨਤਾਨ ਕਰ ਦਾਂਗੇ, ਵੈਸੇ ਤਾਂ ਪਹਿਲੇ ਵੀਡੀਓ ਪਾਈ ਅਸੀਂ, ਮਾਨਤਾਨ ਕਰਾਂਗੇ ਵੱਧ ਤੋਂ ਵੱਧ ਭਾਜੀ।
60 ਦੀ ਦੇ ਦਈਏ?
ਹਾਂਜੀ।
60 ਦੀ ਦੇ ਦਈਏ?
ਚਲੋ ਦੇ ਦਿਓ।
ਕਰਨਾ ਮਾਨਤਾਨ ਹੋਰ ਕੋਈ?
ਦੇ ਦਿਓ, ਦੇ ਦਿਓ, ਚਲ 1000 ਛੱਡ ਦਾਂਗੇ ਹੋਰ।
1000 ਛੱਡ ਦਾਂਗੇ ਵੀਰ ਜੀ। ਆ ਦੋ ਹੀ ਛੱਡ ਦਿਓ।
ਚਲੋ ਕੋਈ ਨਹੀਂ।
ਦੋ ਹੀ ਛੱਡ ਦਿਓ। ਦੁੱਧ ਵੀਰ ਇਹਦਾ ਕਿੰਨਾ ਤਿਆਰ ਕਰੂਗੀ ਇਹ?
ਇਹ ਦੁੱਧ 17 18 ਕਿਲੋ ਦੁੱਧ ਜੀ ਭਾਜੀ।
17 18 ਕਿਲੋ ਦਊਗੀ। ਬਾਕੀ ਵੀਰ ਜੀ ਕ੍ਰੋਸ ਆ, ਗਰਮੀ ਗਾਂ ਬਾਹਰ ਵਾਲੀ ਆ ਇਹਨੇ, ਹਾਂ ਕੋਈ ਗਰਮੀ ਦਾ ਬਣਾਉਣਾ ਨਹੀਂ।
ਹਾਂ, ਥਾਣ ਵਾਲੀ ਬਹੁਤ ਚੰਗੀ ਆ। ਥਾਣ ਬਹੁਤ ਚੰਗਾ ਲੱਗਾ, ਚਵਾਈ ਬਹੁਤ ਆ, ਕੋਨਾ ਵਰਗਾ ਥਾਣ ਲੱਗਾ।
ਬਾਕੀ ਥਣ ਸਾਈਜ਼ ਬਹੁਤ ਬਹੁਤ ਵਧੀਆ ਵੇਖੋ। ਤੇ ਮਗਰ ਵੱਛਾ ਵੀਰ ਕਹਿੰਦਾ ਦੋਵਾਂ ਦਿਨਾਂ ਦੀ ਸੂਈ ਆ।
ਹਾਂਜੀ।
ਤੇ ਬਾਕੀ ਵੀਰ ਜੀ Chardikala Diary Farm ਤੇ ਵੀਡੀਓ ਵੇਖਣ ਲਈ ਧੰਨਵਾਦ ਜੀ ਤੁਹਾਡਾ।